ਇਹ ਜੀ ਕੱਲ SHO ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰੇ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ, ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ, ਜੋ ਇਸ ਨੂੰ ਸਨੱਬ ਕੀਤਾ ਗਿਆ। ਇਸ ਤੇ ਰੇਡ ਕੀਤਾ ਗਿਆ। ਰੇਡ ਕਰਕੇ ਇਹਦੇ ਘਰੋਂ 5 ਔਰਤਾਂ ਤੇ 4 ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਪਹਿਲਾਂ ਵੀ ਮਾਮਲੇ ਦਰਜ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ?
ਹਾਂਜੀ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਦਤਨ ਹੈ, ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਗੰਭੀਰ ਵਿਸ਼ਾ ਬਣੀ ਪਈ ਹੈ, ਜਿਸ ਨੂੰ ਅਸੀਂ ਸਮਾਪਤ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ ਤੇ ਉਸ ਨੂੰ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਵੇਗੀ। ਇਹ ਜੀ ਕੱਲ SHO ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰੇ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ, ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ, ਜੋ ਇਸ ਨੂੰ ਸਨੱਬ ਕੀਤਾ ਗਿਆ। ਇਸ ਤੇ ਰੇਡ ਕੀਤਾ ਗਿਆ। ਰੇਡ ਕਰਕੇ ਇਹਦੇ ਘਰੋਂ 5 ਔਰਤਾਂ ਤੇ 4 ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਪਹਿਲਾਂ ਵੀ ਮਾਮਲੇ ਦਰਜ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ?
ਹਾਂਜੀ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਦਤਨ ਹੈ, ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਗੰਭੀਰ ਵਿਸ਼ਾ ਬਣੀ ਪਈ ਹੈ, ਜਿਸ ਨੂੰ ਅਸੀਂ ਸਮਾਪਤ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ ਤੇ ਉਸ ਨੂੰ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਵੇਗੀ। ਇਹ ਜੀ ਕੱਲ SHO ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰੇ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ, ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ, ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਸੀ, ਜੋ ਇਸ ਨੂੰ ਸਨੱਬ ਕੀਤਾ ਗਿਆ। ਇਸ ਤੇ ਰੇਡ ਕੀਤਾ ਗਿਆ। ਰੇਡ ਕਰਕੇ ਇਹਦੇ ਘਰੋਂ 5 ਔਰਤਾਂ ਤੇ 4 ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਪਹਿਲਾਂ ਵੀ ਮਾਮਲੇ ਦਰਜ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸੀ।
ਹਾਂਜੀ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਦਤਨ ਹੈ, ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਗੰਭੀਰ ਵਿਸ਼ਾ ਬਣੀ ਪਈ ਹੈ, ਜਿਸ ਨੂੰ ਅਸੀਂ ਸਮਾਪਤ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ ਤੇ ਉਸ ਨੂੰ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਵੇਗੀ।